ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਅਗਰ ਉਸ ਤਰੀਕੇ ਨਾਲ ਤੁਸੀਂ ਗੇਟ ਨੂੰ ਤਾਲਾ ਲਗਾ ਦਿੱਤਾ, ਯਾਨੀ ਕਿ ਜਿੰਦਾ ਲਗਾ ਦਿੱਤਾ, ਤਾਂ ਉਸ ਤੋਂ ਬਾਅਦ ਜ਼ਿੰਦਗੀ ਵਿੱਚ ਜੋ ਤੁਸੀਂ ਚਾਹੋਗੇ ਉਹ ਹਾਸਲ ਕਰ ਸਕਦੇ ਹੋ। ਕਿਹੜੇ ਗੇਟ ਨੂੰ ਤਾਲਾ ਲਾਉਣਾ, ਕਿਸ ਤਰੀਕੇ ਨਾਲ ਲਾਉਣਾ, ਨਾਲ ਹੀ ਮੈਂ ਆਪਣਾ ਐਕਸਪੀਰੀਅੰਸ ਵੀ ਤੁਹਾਡੇ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਇੱਕ ਰਿਕੁਐਸਟ ਹੋਰ ਆ, ਪਲੀਜ਼ ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਓ, ਸੁਣਿਓ, ਸਮਝਿਓ, ਉਸ ਤੋਂ ਬਾਅਦ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦਿਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਆਪਣੇ ਐਕਸਪੀਰੀਅੰਸ ਦੀ ਗੱਲ ਕੀਤੀ ਹੈ ਜੀ ਵੀ ਮੈਂ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰੂੰਗੀ। ਤਾਂ ਆਪਣੇ ਐਕਸਪੀਰੀਅੰਸ ਦੇ ਵਿੱਚ ਜਦੋਂ ਇੱਕ ਵਕਤ ਇਹੋ ਜਿਹਾ ਆਇਆ, ਇਸ ਚੈਨਲ ਦੇ ਉੱਤੇ ਤਾਂ ਜੀ ਮੈਂ ਬਹੁਤ ਘੱਟ ਤੁਹਾਡੇ ਨਾਲ ਸ਼ੇਅਰ ਕੀਤਾ, ਪਰ ਦੂਸਰੇ ਚੈਨਲ ਤੇ ਮੈਂ ਕਾਫੀ ਡਿਟੇਲ ਦੇ ਵਿੱਚ ਇਹ ਚੀਜ਼ਾਂ ਸ਼ੇਅਰ ਕੀਤੀਆਂ ਹੋਈਆਂ ਨੇ। ਇੱਕ ਵਕਤ ਮੇਰੀ ਜ਼ਿੰਦਗੀ ਵਿੱਚ ਇਹੋ ਜਿਹਾ ਆਇਆ, ਸਾਡੇ ਪੂਰੇ ਪਰਿਵਾਰ ਦੀ ਜਿਹੜੀ ਜ਼ਿੰਦਗੀ ਵਿੱਚ ਇੱਦਾਂ ਦਾ ਆਇਆ ਕਿ ਜਦੋਂ ਸਾਨੂੰ ਇਹ ਲੱਗਿਆ ਵੀ ਹੁਣ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਬਿਲਕੁਲ ਇਕੱਲੇ ਆ। ਕਈ ਵਾਰੀ ਨਾ ਸਾਨੂੰ ਜ਼ਿੰਦਗੀ ਨੂੰ ਇੱਕ ਸਹੀ ਨਜ਼ਰੀਏ ਨਾਲ ਦੇਖਣ ਵਾਸਤੇ, ਇੱਕ ਸਹੀ ਢੰਗ ਨਾਲ ਜੀਣ ਵਾਸਤੇ ਤੇ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਕਰਨ ਵਾਸਤੇ ਸਾਨੂੰ ਆਪਣਿਆਂ ਦੇ ਸਹਾਰੇ ਦੀ ਲੋੜ ਪੈਂਦੀ ਹੁੰਦੀ ਹੈ। ਜਦੋਂ ਕਦੇ ਨਾ ਆਪਾਂ ਨੂੰ ਉਸ ਪੱਖੋਂ ਵੀ ਖਾਲੀਪਣ ਮਹਿਸੂਸ ਹੋਵੇ, ਆਪਾਂ ਨੂੰ ਇਹ ਲੱਗੇ ਵੀ ਸਾਡੇ ਆਸੇ-ਪਾਸੇ ਜਾਂ ਅੱਗੇ ਪਿੱਛੇ ਕੋਈ ਸਾਨੂੰ ਇਹੋ ਜਿਹਾ ਇਨਸਾਨ ਨਜ਼ਰ ਨਹੀਂ ਆ ਰਿਹਾ ਕਿ ਜਿਹੜਾ ਮੈਨੂੰ ਸਮਝ ਸਕੇ ਤੇ ਮੈਨੂੰ ਇਸ ਸਿਚੁਏਸ਼ਨ ਦੇ ਵਿੱਚ ਕੁਝ ਸਮਝਾ ਸਕੇ। ਸੋ ਉੱਦਾਂ ਦਾ ਦੌਰ ਸਾਡੀ ਜ਼ਿੰਦਗੀ ਦੇ ਵਿੱਚ ਆਇਆ ਤਾਂ ਉਦੋਂ ਪਰਮਾਤਮਾ ਦੀ ਕਿਰਪਾ ਦੇ ਨਾਲ ਪਹਿਲੀ ਚੀਜ਼ ਤਾਂ ਸੀ ਗੁਰਬਾਣੀ, ਓਬਵੀਅਸਲੀ ਹੈ ਨਾ, ਮੈਂ ਕਾਫੀ ਵਾਰ ਤੁਹਾਡੇ ਨਾਲ ਸ਼ੇਅਰ ਕੀਤੀ ਆ। ਦੂਜੀ ਚੀਜ਼ ਜਿਹੜੀ ਸੀ ਉਹ ਸੀਗੀ ਪੋਜ਼ਿਟਿਵਿਟੀ, ਪੋਜ਼ਿਟਿਵ ਦੀਆਂ ਜਿਹੜੀਆਂ ਬੁੱਕਸ ਜਿਨ੍ਹਾਂ ਨਾਲ ਮੈਨੂੰ ਹੌਸਲਾ ਮਿਲਦਾ ਸੀ। ਹੁਣ ਇਹ ਦੋਨੋਂ ਚੀਜ਼ਾਂ ਹੀ ਸਾਡੇ ਪਰਿਵਾਰ ਦੇ ਵਿੱਚ ਹੁੰਦੀਆਂ ਸੀ। ਕਈ ਵਾਰੀ ਕਈ ਲੋਕ ਕਮੈਂਟ ਕਰ ਦਿੰਦੇ ਨੇ ਜੀ ਤੁਸੀਂ ਗੁਰਬਾਣੀ ਦੀ ਅਗਰ ਗੱਲ ਕਰਦੇ ਹੋ ਤੇ ਤੁਸੀਂ ਪੋਜ਼ਿਟਿਵਿਟੀ ਦੀ ਗੱਲ ਕਿਉਂ ਕਰਦੇ ਹੋ, ਜਾਂ ਇਹ ਇਹ ਨਹੀਂ ਹੁੰਦਾ। ਦੇਖੋ ਜੀ, ਮੈਨੂੰ ਦੋਨੋਂ ਚੀਜ਼ਾਂ ਦਾ ਬਹੁਤ ਜ਼ਿਆਦਾ ਸਹਾਰਾ ਮਿਲਿਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੋਨੋਂ ਚੀਜ਼ਾਂ ਤੋਂ ਕੁਝ ਸਿੱਖਿਆ, ਠੀਕ ਹੈ। ਪਹਿਲਾਂ ਗੁਰਬਾਣੀ ਮੇਰੀ ਮੰਮਾ ਪਾਠ ਕਰਦੇ ਹੁੰਦੇ ਸੀ, ਪਰ ਮੈਂ ਕਦੇ ਵੀ ਪਾਠ ਨਹੀਂ ਕੀਤਾ ਸੀ। ਹਾਂ, ਉਹ ਮਤਲਬ ਆਪਾਂ ਕਹੀਏ ਵੀ ਰੈਗੂਲਰ ਪਾਠ ਕਰਦੇ ਸੀ, ਇੱਦਾਂ ਨਹੀਂ ਸੀ ਸਾਡੀ ਫੈਮਿਲੀ ਦੇ ਵਿੱਚ।
ਕਿਉਂਕਿ ਮੈਂ ਅਗਰ ਕਹਾਂ ਕਿ ਹਾਂਜੀ ਸਾਡੀ ਫੈਮਿਲੀ 'ਚ ਬਹੁਤ ਜ਼ਿਆਦਾ ਪਾਠ ਗੁਰਬਾਣੀ ਜਪੀ ਜਾਂਦੀ ਸੀ, ਨਹੀਂ। ਸੱਚਾਈ ਇਹ ਆ ਕਿ ਹਾਂ, ਉਹ ਪਾਠ ਕਰਦੇ ਸੀ, ਸਾਡਾ ਪਰਿਵਾਰ ਗੁਰੂ ਘਰ ਨੂੰ ਮੰਨਦਾ ਵੀ ਹੈ, ਗੁਰੂ ਘਰ ਜਾਂਦੇ ਵੀ ਸੀ, ਮੇਰੇ ਦਾਦਾ ਜੀ ਵੀ ਜਾਂਦੇ ਸੀ, ਪਰ ਅਗਰ ਆਪਾਂ ਕਹੀਏ ਵੀ ਜਿਵੇਂ ਬਹੁਤ ਜ਼ਿਆਦਾ ਆਪਾਂ ਕਹਿੰਦੇ ਹਾਂ ਵੀ ਕੱਟੜ ਸਿੱਖ ਪੰਥੀ ਸੋਚ ਜਾਂ ਉਹ ਵੀ ਨਹੀਂ ਸੀ, ਜਾਂ ਆਪਾਂ ਕਹੀਏ ਵੀ ਡੇਲੀ ਪਾਠ ਹੁੰਦਾ, ਰੈਗੂਲਰ ਨਿਤਨੇਮ ਹੁੰਦਾ ਸੀ, ਉਹ ਵੀ ਨਹੀਂ ਸੀ। ਤਾਂ ਪਰ ਮੈਨੂੰ ਇਹ ਚੀਜ਼ ਦੀ ਸਮਝ ਉਸ ਟਾਈਮ ਨਹੀਂ ਸੀ ਵੀ ਹਾਂਜੀ ਗੁਰਬਾਣੀ ਜਪਣ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਕੀ ਚੀਜ਼ ਪਾ ਸਕਦੇ ਹਾਂ ਜਾਂ ਕਿਵੇਂ ਸਾਡੀ ਜ਼ਿੰਦਗੀ ਬਦਲਦੀ ਆ। ਉਸ ਤੋਂ ਬਾਅਦ ਦੂਸਰੀ ਚੀਜ਼ ਜਿਹੜੀ ਸੀ ਪੋਜ਼ਿਟਿਵਿਟੀ, ਉਹ ਵੀ ਮੈਂ ਆਪਣੀ ਪਰਿਵਾਰ ਤੋਂ ਸਿੱਖੀ। ਮੇਰੇ ਦਾਦਾ ਜੀ, ਮੈਂ ਕਾਫੀ ਵਾਰ ਸ਼ੇਅਰ ਕੀਤਾ ਵੀ ਉਹ ਕਰਨਲ ਰਿਟਾਇਰ ਸੀਗੇ, ਉਹਨਾਂ ਨੂੰ ਸ਼ੌਂਕ ਹੁੰਦਾ ਸੀ ਬੁੱਕਸ ਪੜ੍ਹਨ ਦਾ, ਚੰਗੀਆਂ ਚੰਗੀਆਂ ਕਿਤਾਬਾਂ ਪੜ੍ਹਨ ਦਾ, ਜਿਹਦੇ ਜਿਹਦੇ ਨਾਲ ਸਾਨੂੰ ਬੜਾ ਹੌਸਲਾ ਮਿਲਦਾ ਹੈ। ਤਾਂ ਹਮੇਸ਼ਾ ਮੇਰੇ ਨਾਲ ਸ਼ੇਅਰ ਵੀ ਕਰਦੇ ਰਹਿੰਦੇ, ਕੁਛ ਕੁਛ ਲਾਈਨਾਂ ਜਿਹੜੀਆਂ ਇੰਟਰਸਟਿੰਗ ਹੁੰਦੀਆਂ ਮੇਰੇ ਨਾਲ ਸ਼ੇਅਰ ਕਰਦੇ। ਤਾਂ ਉਸ ਟਾਈਮ ਇਸ ਚੀਜ਼ ਦਾ ਵੀ ਇੰਨਾ ਸਮਝ ਨਹੀਂ ਸੀ ਵੀ ਕਿਵੇਂ ਸਾਨੂੰ ਅਗਰ ਸਾਡਾ ਹੌਸਲਾ ਟੁੱਟਦਾ, ਕਿਵੇਂ ਇਹ ਕਿਤਾਬਾਂ ਜਿਹੜੀਆਂ ਇੱਕ ਸਾਨੂੰ ਸਹੀ ਰਾਹ ਦਿਖਾਉਂਦੀਆਂ ਨੇ। ਦੇਖੋ ਜੀ, ਸਾਨੂੰ ਸਾਡੀ ਜ਼ਿੰਦਗੀ ਵਿੱਚ ਨਾ ਜਦੋਂ ਕੋਈ ਸਹਾਰਾ ਨਹੀਂ ਮਿਲਦਾ, ਜਦੋਂ ਕੋਈ ਸਾਨੂੰ ਇੱਦਾਂ ਦਾ ਇਨਸਾਨ ਨਹੀਂ ਮਿਲਦਾ ਜੋ ਸਾਨੂੰ ਸਮਝ ਸਕੇ, ਕਿਉਂਕਿ ਆਪਾਂ ਇਹ ਨਹੀਂ ਚਾਹੁੰਦੇ ਵੀ ਆਪਾਂ ਨੂੰ ਕੋਈ ਪੈਸਾ ਦੇਵੇ, ਲੇਕਿਨ ਇੱਕ ਹਿੰਮਤ ਜਿਹੜੀ ਹੁੰਦੀ ਉਹ ਬਹੁਤ ਵੱਡੀ ਚੀਜ਼ ਹੁੰਦੀ ਆ। ਤਾਂ ਫਿਰ ਉਦੋਂ ਕਹਿੰਦੇ ਹੁੰਦੇ ਨਾ ਵੀ ਜੋ ਵੀ ਸਹਾਰਾ ਸਾਨੂੰ ਮਿਲਦਾ ਅਸੀਂ ਉਹਨੂੰ ਕੈਚ ਕਰ ਲੈਂਦੇ ਹਾਂ, ਉਸ ਸਹਾਰੇ ਨੂੰ ਫੜ ਲੈਂਦੇ ਹਾਂ। ਜਿਵੇਂ ਕਹਿੰਦੇ ਹੁੰਦੇ ਆ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਹਨਾ, ਇੱਕ ਜਿਹੜਾ ਡੁੱਬਦਾ ਇਨਸਾਨ ਹੁੰਦਾ ਉਹਨੂੰ ਕਈ ਵਾਰੀ ਤਿਨਕੇ ਦੇ ਸਹਾਰੇ ਦੇ ਉਹਦੀ ਜ਼ਿੰਦਗੀ ਬਚ ਜਾਂਦੀ ਹੈ। ਠੀਕ ਉਸੇ ਤਰੀਕੇ ਨਾਲ ਮੈਨੂੰ ਦੋ ਸਹਾਰੇ ਨਜ਼ਰ ਆਏ, ਪਹਿਲਾ ਗੁਰਬਾਣੀ, ਦੂਸਰਾ ਪੋਜ਼ਿਟਿਵਿਟੀ ਦੀ ਬੁੱਕਸ। ਗੁਰਬਾਣੀ ਦਾ ਨਿਤਨੇਮ ਸਵੇਰ ਦੇ ਟਾਈਮ ਹੀ ਮੈਂ ਕਰਦੀ ਰਹੀ ਹਾਂ, ਲੇਕਿਨ ਦਿਨ ਦੇ ਟਾਈਮ ਕਈ ਵਾਰੀ ਨਾ ਹੌਸਲਾ ਜਿਹਾ ਟੁੱਟ ਜਾਂਦਾ, ਕਈ ਵਾਰੀ ਨੈਗੇਟਿਵ ਸੋਚ ਆ ਜਾਂਦੀ ਸੀ ਸ਼ੁਰੂ ਸ਼ੁਰੂ ਦੇ ਵਿੱਚ, ਠੀਕ ਹੈ। ਤਾਂ ਫਿਰ ਉਦੋਂ ਮੈਂ ਜਿਹੜੀਆਂ ਪੋਜ਼ਿਟਿਵਿਟੀ ਦੀ ਬੁੱਕਸ ਮੇਰੇ ਕੋਲ ਪਈਆਂ ਹੁੰਦੀਆਂ, ਜਿਨ੍ਹਾਂ ਨਾਲ ਮੈਨੂੰ ਹੌਸਲਾ ਮਿਲ ਜਾਂਦਾ ਸੀ, ਮੈਂ ਉਹ ਚੱਕ ਕੇ ਪੜ੍ਹ ਲੈਂਦੀ। ਲੇਕਿਨ ਅਗਰ ਦੇਖੋ ਦੋਨੋਂ ਚੀਜ਼ਾਂ ਦੇ ਨਾਲ ਮੈਨੂੰ ਬਹੁਤ ਹਿੰਮਤ ਮਿਲੀ ਆਪਦੀ ਜ਼ਿੰਦਗੀ ਦੇ ਵਿੱਚ, ਠੀਕ ਹੈ। ਦੋਨੋਂ ਚੀਜ਼ਾਂ ਨੇ ਮੈਨੂੰ ਬਹੁਤ ਸਹਾਰਾ ਦਿੱਤਾ। ਜਿਹੜਾ ਸਹਾਰਾ ਮੈਂ ਆਪਣਿਆਂ ਤੋਂ ਉਮੀਦ ਕਰਦੀ ਸੀ, ਉਹ ਸਹਾਰਾ ਮੈਨੂੰ ਗੁਰਬਾਣੀ ਨੇ ਤੇ ਪੋਜ਼ਿਟਿਵਿਟੀ ਦੀਆਂ ਜਿਹੜੀਆਂ ਬੁੱਕਸ, ਚੰਗੀਆਂ ਕਿਤਾਬਾਂ ਉਹਨਾਂ ਨੇ ਦਿੱਤਾ। ਸੋ ਉਹਨਾਂ ਦੋਨਾਂ ਤੋਂ ਮੈਂ ਆਪਣੀ ਜ਼ਿੰਦਗੀ ਨੂੰ ਇੱਕ ਸੇਧ ਦਿੱਤੀ, ਇੱਕ ਰਸਤਾ ਤੈਅ ਕੀਤਾ ਕਿ ਮੈਂ ਇਸ ਤਰੀਕੇ ਨਾਲ ਅੱਗੇ ਚੱਲਣਾ, ਇਸ ਤਰੀਕੇ ਨਾਲ ਆਪਣੇ ਪਰਿਵਾਰ ਲਈ ਕੁਝ ਕਰਨਾ ਜਾਂ ਪਰਿਵਾਰ ਨੂੰ ਸਪੋਰਟ ਕਰਨਾ, ਠੀਕ ਹੈ ਜੀ। ਹੁਣ ਇੱਥੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਵੀ ਤਾਲੇ ਬਾਰੇ ਵੀ ਕਿਹੜਾ ਤਾਲਾ ਲਾਉਣਾ। ਦੇਖੋ ਜ਼ਿੰਦਗੀ ਦੇ ਵਿੱਚ ਨਾ ਬਹੁਤ ਸਾਰੇ ਲੋਕ ਤੁਹਾਨੂੰ ਕਾਮਯਾਬ ਹੁੰਦੇ ਦੇਖਣਾ ਚਾਹੁੰਦੇ ਨੇ, ਜਿਵੇਂ ਆਪਣੀ ਫੈਮਿਲੀ ਦੇ ਵਿੱਚੋਂ ਕੁਝ ਲੋਕ ਹੁੰਦੇ ਨੇ, ਹਨਾ, ਕੁਝ ਲੋਕ ਇੱਦਾਂ ਦੇ ਵੀ ਹੁੰਦੇ ਆ ਜੋ ਤੁਹਾਨੂੰ ਫੇਲ ਹੁੰਦੇ ਦੇਖਣਾ ਚਾਹੁੰਦੇ ਨੇ। ਤਾਂ ਫਿਰ ਉਹ ਫੇਲ ਜਿਹੜੇ ਹੁੰਦੇ ਦੇਖਣਾ ਚਾਹੁੰਦੇ ਨੇ, ਉਹ ਤੁਹਾਡੇ ਰਸਤੇ ਦੇ ਵਿੱਚ ਕਾਂਟੇ ਵੀ ਵਿਛਾਉਂਦੇ ਨੇ, ਤੁਹਾਨੂੰ ਡੀਮੋਟੀਵੇਟ ਵੀ ਕਰਦੇ ਨੇ, ਤੁਹਾਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਵੀ ਕਰਦੇ ਨੇ, ਹਰ ਇੱਕ ਚੀਜ਼ ਪੱਖੋਂ ਕਰਦੇ ਨੇ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਤਾਂ ਮੇਰੀ ਇੱਕ ਗੱਲ ਨੂੰ ਆਪਣੇ ਪੱਲੇ ਬੰਨ੍ਹ ਲਓ। ਤੁਸੀਂ ਨਾ ਆਪਣੇ ਦੇਖੋ ਇਹ ਕਈ ਰਸਤੇ ਹੁੰਦੇ ਆ ਆਪਣੇ ਦਿਮਾਗ ਤੱਕ, ਕੁਛ ਰਸਤੇ ਰਾਹੀਂ ਆਪਾਂ ਪੋਜ਼ੀਟਿਵ ਚੀਜ਼ਾਂ ਆਪਣੇ ਦਿਮਾਗ ਤੱਕ ਲੈ ਕੇ ਜਾਂਦੇ ਹਾਂ, ਠੀਕ ਹੈ। ਕੁਛ ਇੱਦਾਂ ਦੇ ਰਸਤੇ ਹੁੰਦੇ ਆ ਜਿਨ੍ਹਾਂ ਰਾਹੀਂ ਆਪਾਂ ਨੈਗੇਟਿਵ ਚੀਜ਼ਾਂ ਆਪਣੇ ਦਿਮਾਗ ਤੱਕ ਲੈ ਕੇ ਜਾਂਦੇ ਹਾਂ। ਜਿਹੜੇ ਤਾਂ ਹੈਗੇ ਆ ਪੋਜ਼ੀਟਿਵ ਰਸਤੇ ਵੀ ਜਿਵੇਂ ਕਿ ਇੱਕ ਗੁਰਬਾਣੀ ਹੋ ਗਈ, ਦੂਸਰਾ ਪੋਜ਼ੀਟਿਵ ਬੁੱਕਸ ਹੋ ਗਈਆਂ।
ਜਾਂ ਸਾਡੀ ਫੈਮਿਲੀ ਦੇ ਵਿੱਚ ਕੁਝ ਐਦਾਂ ਦੇ ਲੋਕ ਸਾਡੇ ਆਪਣੇ ਕਰੀਬੀ ਜੋ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੇ ਨੇ, ਬਹੁਤ ਹੌਸਲਾ ਦਿੰਦੇ ਨੇ, ਤਾਂ ਉਹ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰੱਖੋ। ਪਰ ਜਿਹੜੇ ਰਸਤੇ, ਜਿਹੜੇ ਦਰਵਾਜ਼ੇ ਤੁਹਾਨੂੰ ਥੱਲੇ ਸਿੱਟਣ ਦੇ ਵਿੱਚ ਰੋਲ ਨਿਭਾਉਂਦੇ ਨੇ, ਜੋ ਤੁਹਾਨੂੰ ਡੀਮੋਟੀਵੇਟ ਕਰਦੇ ਨੇ, ਜੋ ਤੁਹਾਡਾ ਹੌਸਲਾ ਤੋੜਦੇ ਨੇ, ਉਹਨਾਂ ਨੂੰ ਹਮੇਸ਼ਾ ਲਈ ਪਰਮਾਨੈਂਟਲੀ ਤਾਲਾ ਲਾ ਦਿਓ। ਜੇ ਤੁਸੀਂ ਉਹਨਾਂ ਚੀਜ਼ਾਂ ਤੇ ਰਿਐਕਟ ਕਰਦੇ ਰਹੇ, ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਮੰਨ ਲਓ ਗੁੱਸਾ ਹਰ ਇੱਕ, ਕਿਉਂਕਿ ਦੇਖੋ ਜਿਹੜਾ ਇਨਸਾਨ ਹੈ, ਨਾਰਮਲ ਇਨਸਾਨ ਕਿਹੜਾ? ਜਿਹਨੂੰ ਗੁੱਸੇ ਟਾਈਮ ਗੁੱਸਾ ਆਉਂਦਾ, ਜਿਹਨੂੰ ਹੱਸੀ ਟਾਈਮ ਹੱਸੀ ਆਉਂਦੀ ਹੈ, ਜਿਹਨੂੰ ਰੋਣ ਦੇ ਟਾਈਮ ਰੋਣ ਆਉਂਦਾ, ਜਿਹੜਾ ਆਪਣੇ ਹਰ ਇਮੋਸ਼ਨ ਨੂੰ ਸ਼ੋਅ ਕਰਦਾ, ਉਹ ਨਾਰਮਲ ਇਨਸਾਨ ਮੰਨਿਆ ਜਾਂਦਾ। ਤੇ ਜਿਹੜਾ ਜਿਵੇਂ ਕਹਿੰਦੇ ਨੇ ਆਪਾਂ ਅਪਸੈਟ ਜਾਂ ਕੋਈ ਪਾਗਲ ਇਨਸਾਨ ਹੈ, ਉਹਨੂੰ ਨਹੀਂ ਪਤਾ ਹੁੰਦਾ ਮੈਂ ਕਦੋਂ ਰੋਣਾ, ਮੈਂ ਕਦੋਂ ਹੱਸਣਾ, ਕਦੋਂ ਕਿਵੇਂ ਰਿਐਕਟ ਕਰਨਾ। ਉਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਆ ਐਬਨੋਰਮਲ ਜਿਹੜਾ ਇਨਸਾਨ ਹੈ, ਵੀ ਇਹ ਦਿਮਾਗੀ ਤੌਰ ਤੇ ਠੀਕ ਨਹੀਂ ਹੈ, ਕਿਉਂਕਿ ਉਹਨੂੰ ਨਹੀਂ ਪਤਾ ਵੀ ਕਦੋਂ ਕੀ ਕਰਨਾ, ਕੀ ਨਹੀਂ ਕਰਨਾ। ਲੇਕਿਨ ਨਾਰਮਲ ਇਨਸਾਨ ਆਪਾਂ ਇਨਸਾਨ ਹੀ ਹੈ, ਆਪਾਂ ਨੂੰ ਸੁਭਾਵਿਕ ਹੈ ਜਦੋਂ ਆਪਾਂ ਨੂੰ ਕੋਈ ਗੱਲ ਪਤਾ ਚੱਲਦੀ ਹੈ ਤਾਂ ਆਪਾਂ ਨੂੰ ਗੁੱਸਾ ਆਉਣਾ ਵੀ ਆ ਜਾਂਦਾ ਹੈ, ਆਪਾਂ ਰਿਐਕਟ ਕਰਦੇ ਹਾਂ। ਤਾਂ ਅਗਰ ਜ਼ਿੰਦਗੀ ਦੇ ਵਿੱਚ ਤੁਸੀਂ ਕਾਮਯਾਬ ਹੋਣਾ ਤਾਂ ਇਹਨਾਂ ਦਰਵਾਜ਼ਿਆਂ ਨੂੰ ਤਾਲਾ ਲਗਾ ਦਿਓ, ਕਿਉਂਕਿ ਇਹ ਰਸਤੇ ਪਹਿਲੀ ਨੰਬਰ ਤੇ ਤੁਹਾਡੀ ਐਨਰਜੀ ਨੂੰ ਘਟਾਉਣਗੇ, ਦੂਸਰੇ ਨੰਬਰ ਤੇ ਤੁਹਾਡੀ ਜਿਹੜੀ positive thinking ਆ ਉਹਨੂੰ ਤੋੜ ਕੇ ਨੈਗੇਟਿਵ ਥਿੰਕਿੰਗ ਦੇ ਵਿੱਚ ਮੋੜਨਗੇ, ਤੀਸਰੀ ਚੀਜ਼ ਇਹ ਤੁਹਾਡੇ ਹੌਸਲੇ ਨੂੰ ਤੋੜਨਗੇ, ਤੁਹਾਨੂੰ ਤੁਹਾਡਾ ਜਿਹੜਾ ਕਨਸੈਂਟਰੇਟ ਇੱਕ ਜਗ੍ਹਾ ਤੇ ਹੋਣਾ ਚਾਹੀਦਾ ਆਪਣੀ ਕਾਮਯਾਬੀ ਵੱਲ, ਇਹ ਉਸ ਨੂੰ ਵੀ ਤੋੜਨਗੇ। ਸੋ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਤਾਂ ਤੁਹਾਨੂੰ ਇਹਨਾਂ ਗੇਟਾਂ ਨੂੰ ਤਾਲਾ ਲਾਉਣਾ ਹੀ ਪਊਗਾ। ਅਗਰ ਤੁਸੀਂ ਇਹਨਾਂ ਗੇਟਾਂ ਨੂੰ ਤਾਲਾ ਲਾ ਕੇ ਸਿਰਫ ਚੰਗੀਆਂ ਚੀਜ਼ਾਂ ਆਪਣੇ ਦਿਮਾਗ ਤੱਕ ਪਹੁੰਚਣ ਦਿੱਤੀਆਂ ਤਾਂ ਫਿਰ ਤੁਸੀਂ ਜ਼ਿੰਦਗੀ ਦੇ ਵਿੱਚ ਉਹ ਮੁਕਾਮ ਹਾਸਲ ਕਰ ਸਕਦੇ ਹੋ ਜੋ ਤੁਸੀਂ ਕਦੇ ਜ਼ਿੰਦਗੀ 'ਚ ਸੋਚੇ ਨਹੀਂ। ਇਹ ਮੇਰੀ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਵੀ ਰਿਹਾ, ਕਿਉਂਕਿ ਜਦ ਮੈਨੂੰ ਵੀ ਸ਼ੁਰੂ ਸ਼ੁਰੂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਤਾ ਚੱਲਦੀਆਂ, ਗੁੱਸਾ ਆਉਂਦਾ, ਕਈ ਵਾਰੀ ਮਨ ਬਹੁਤ ਉਦਾਸ ਹੁੰਦਾ, ਕਈ ਵਾਰੀ ਰੋਣ ਨੂੰ ਮਨ ਕਰਦਾ, ਕਈ ਵਾਰੀ ਐਂ ਲੱਗਣਾ ਵੀ ਨਹੀਂ ਛੱਡ ਦੇਣਾ ਹੁਣ ਇਸ ਕੰਮ ਨੂੰ। ਲੇਕਿਨ ਜਦੋਂ ਮੈਂ ਇਹਨਾਂ ਚੀਜ਼ਾਂ ਨੂੰ ਬਹੁਤ ਗਹਿਰਾਈ ਨਾਲ ਸਮਝਿਆ, ਜਦੋਂ ਮਤਲਬ ਕਿ ਗੁਰਬਾਣੀ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਤੇ ਪੋਜ਼ਿਟਿਵਿਟੀ ਜਿਹੜੀਆਂ ਬੁੱਕਸ ਪੜ੍ਹਦੀ ਸੀ ਉਹਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ, ਤਾਂ ਫਿਰ ਉਦੋਂ ਸਮਝ ਆਇਆ ਕਿ ਜਾਂ ਤਾਂ ਮੈਂ ਇਹਨਾਂ ਚੀਜ਼ਾਂ 'ਚ ਫਸੇ ਰਹਾਂ, ਇੱਥੇ ਹੀ ਖੜੇ ਰਹਾਂ, ਬਸ ਇਹੀ ਸੋਚਦੀ ਰਹਾਂ ਵੀ ਹਾਈ ਆਹ ਹੋ ਗਿਆ, ਹਾਈ ਉਹ ਹੋ ਗਿਆ, ਜਾਂ ਫਿਰ ਜੋ ਪਿੱਛੇ ਹੋ ਗਿਆ ਉਸ ਨੂੰ ਛੱਡ ਕੇ ਉਹਨਾਂ ਰਸਤਿਆਂ ਨੂੰ ਪਰਮਾਨੈਂਟਲੀ ਤਾਲਾ ਲਾ ਕੇ ਅੱਗੇ ਵਧਣ ਦੀ ਸੋਚਾਂ, ਅੱਗੇ ਵੱਲ ਦੇਖਾਂ, ਅੱਗੇ ਜੋ ਮੇਰੇ ਲਈ ਚੰਗਾ ਹੈ ਉਸ ਵੱਲ ਆਪਣੀ ਮਿਹਨਤ ਕਰਾਂ। ਠੀਕ ਹੈ ਜੀ, ਕੋਈ ਇੱਦਾਂ ਦਾ ਇਨਸਾਨ ਨਹੀਂ ਹੁੰਦਾ ਜਿਹਦੇ ਰਸਤੇ 'ਚ ਰੁਕਾਵਟ ਨਹੀਂ ਆਉਂਦੀ, ਜਿਹਨੂੰ ਕੋਈ ਕੋਈ ਠੋਕਰ ਨਹੀਂ ਮਾਰਦਾ ਜਾਂ ਜਿਹਨੂੰ ਲੋਕ ਥੱਲੇ ਸੁੱਟਣ ਦੀ ਕੋਸ਼ਿਸ਼ ਨਹੀਂ ਕਰਦੇ। ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਇਹ ਪਲ ਆਉਂਦਾ, ਕਿਸੇ ਦੀ ਜ਼ਿੰਦਗੀ 'ਚ ਥੋੜ੍ਹਾ, ਕਿਸੇ ਦੀ ਜ਼ਿੰਦਗੀ 'ਚ ਜ਼ਿਆਦਾ। ਜਾਂ ਤਾਂ ਤੁਸੀਂ ਬਹਿ ਕੇ ਉੱਥੇ ਉਸੇ ਕੰਮ ਲਈ ਅਫਸੋਸ ਮਨਾ ਲਓ ਜਾਂ ਫਿਰ ਤੁਸੀਂ ਉਸ ਚੀਜ਼ ਨੂੰ ਛੱਡ ਕੇ ਆਪਣਾ ਅੱਗੇ ਵਧ ਲਓ। ਇਹ ਤੁਹਾਡੇ ਹੱਥ ਦੇ ਵਿੱਚ ਹੈ, ਤੁਹਾਡੀ ਮਰਜ਼ੀ ਹੈ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਨਾਲ ਕੀ ਕਰਨਾ ਤੇ ਕੀ ਨਹੀਂ ਕਰਨਾ, ਕਿਸ ਰਸਤੇ ਨੂੰ ਲੈ ਕੇ ਜਾਣਾ ਜਾਂ ਕਿਸ ਰਸਤੇ ਨਹੀਂ ਲੈ ਕੇ ਜਾਣਾ।
ਜਿਹੜੇ ਐਡੇ ਐਡੇ ਕਾਮਯਾਬ ਲੋਕ ਹੋਏ ਨੇ, ਉਹਨਾਂ ਦੇ ਰਸਤਿਆਂ 'ਚ ਵੀ ਰੁਕਾਵਟਾਂ ਆਈਆਂ, ਉਹਨਾਂ ਨੇ ਵੀ ਫਿਰ ਇੱਦਾਂ ਹੀ ਕੀਤਾ, ਉਹਨਾਂ ਨੇ ਵੀ ਉਹਨਾਂ ਦਰਵਾਜ਼ਿਆਂ ਨੂੰ ਬੰਦ ਕੀਤਾ ਜੋ ਉਹਨਾਂ ਦੀ ਕਾਮਯਾਬੀ ਦੇ ਰਸਤੇ ਵਿੱਚ ਸਭ ਤੋਂ ਵੱਡੇ ਰੋੜੇ ਕ੍ਰੀਏਟ ਕਰਦੇ ਸੀ। ਉਹਨਾਂ ਰਸਤਿਆਂ ਨੂੰ ਉਹਨਾਂ ਨੇ ਬੰਦ ਕਰਕੇ ਉਹਨਾਂ ਰਸਤਿਆਂ ਵੱਲ ਫੋਕਸ ਰੱਖਿਆ ਜੋ ਉਹਨਾਂ ਨੂੰ ਕਾਮਯਾਬ ਕਰਨ ਵਿੱਚ ਹੈਲਪ ਕਰਦੇ ਨੇ। ਸੋ ਮੈਂ ਵੀ ਜਦੋਂ ਇਹ ਚੀਜ਼ ਕਰਨੀ ਸ਼ੁਰੂ ਕੀਤੀ, ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊ ਵੀ ਮੈਂ ਡੇਲੀ, ਇੱਕ ਮੇਰਾ ਹੋਰ YouTube channel ਹੈ, ਉਸ ਤੋਂ ਇਲਾਵਾ ਘਰ ਦੇ ਕਾਫੀ ਸਾਰੇ ਕੰਮ ਹੈ, ਤਾਂ ਮੇਰਾ ਸਾਰਾ ਦਿਨ ਜਿਹੜਾ ਮੇਰੇ ਇਹਨਾਂ ਕੰਮਾਂ ਵਿੱਚ ਨਿਕਲ ਜਾਂਦਾ, ਮੈਨੂੰ ਮੌਕਾ ਹੀ ਨਹੀਂ ਮਿਲਦਾ, ਟਾਈਮ ਹੀ ਨਹੀਂ ਮਿਲਦਾ ਕਿ ਨੈਗੇਟਿਵ ਚੀਜ਼ ਬਾਰੇ ਮੈਂ ਸੋਚ ਸਕਾਂ ਜਾਂ ਉਹਨਾਂ ਬਾਰੇ ਰਿਐਕਟ ਕਰ ਸਕਾਂ। ਇਹ ਨਹੀਂ ਕਿ ਮੈਂ ਹੁਣ ਮੇਰੇ ਕੰਨੀ ਚੀਜ਼ਾਂ ਨਹੀਂ ਪੈਂਦੀਆਂ, ਪਰ ਮੈਂ ਉਹਨਾਂ ਨੂੰ ਡੀਲ ਕਰਨਾ ਸਿੱਖ ਲਿਆ, ਉਹਨਾਂ ਨੂੰ ਮੈਨੇਜ ਕਰਨਾ ਸਿੱਖ ਲਿਆ ਵੀ ਕਿਸ ਤਰੀਕੇ ਨਾਲ ਮੈਂ ਉਹਨਾਂ ਤੇ ਰਿਐਕਟ ਕਰਨਾ, ਕਿਸ ਤਰੀਕੇ ਦੇ ਨਹੀਂ। ਇਹ ਨਹੀਂ ਹੈਗਾ ਕਿ ਵੀ ਫੀਲ ਨਹੀਂ ਹੁੰਦਾ, ਲੇਕਿਨ ਜਦੋਂ ਮੈਨੂੰ ਫੀਲ ਆਉਣ ਲੱਗਦਾ ਉਸੇ ਟਾਈਮ ਮੈਂ ਸੋਚਦੀ ਹਾਂ, ਉਸੇ ਟਾਈਮ ਮੈਂ ਆਪਣੇ ਧਿਆਨ ਨੂੰ ਕਿਸੇ ਹੋਰ ਜਗ੍ਹਾ ਤੇ ਡਾਇਵਰਟ ਕਰ ਦਿੰਦੀ ਹਾਂ। ਤਾਂ ਫਿਰ ਉਹਦੇ ਨਾਲ ਕੀ ਹੈਲਪ ਮਿਲਦੀ ਆ ਕਿ ਫਿਰ ਸਾਡੇ ਜਿਹੜੇ ਦਿਮਾਗ ਦੀ ਐਨਰਜੀ ਹੈ, ਇੱਕ ਤਾਂ ਉਹ ਬਚ ਜਾਂਦੀ ਹੈ, ਦੂਸਰਾ ਸਾਡਾ ਹੌਸਲਾ ਉਵੇਂ ਦਾ ਬੁਲੰਦ ਦਾ ਬੁਲੰਦ ਰਹਿੰਦਾ, ਹਮੇਸ਼ਾ ਚੜ੍ਹਦੀ ਕਲਾ ਹੀ ਰਹਿੰਦੀ ਹੈ ਦਿਮਾਗ ਦੇ ਵਿੱਚ। ਸੋ ਇਸੇ ਤਰੀਕੇ ਨਾਲ ਤੁਸੀਂ ਕਰਨਾ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਹਾਸਲ ਕਰਨਾ। ਦੇਖੋ, ਜ਼ਿੰਦਗੀ ਦੇ ਵਿੱਚ ਨਾ ਆਪਾਂ ਨੂੰ ਦੋ ਚੀਜ਼ਾਂ ਹਮੇਸ਼ਾ ਸਿੱਖਣ ਨੂੰ ਮਿਲਦੀਆਂ, ਇੱਕ ਮਾੜੀਆਂ ਚੀਜ਼ਾਂ, ਇੱਕ ਚੰਗੀਆਂ ਚੀਜ਼ਾਂ। ਹੁਣ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਕੁਝ ਕਰਨਾ ਤਾਂ ਮਾੜੀਆਂ ਚੀਜ਼ਾਂ ਨੂੰ ਕਦੇ ਨਾ ਅਪਣਾਓ, ਉਹਨਾਂ ਨੂੰ ਸੁਣੋ, ਸੁਣ ਕੇ ਰਿਐਕਟ ਨਾ ਕਰੋ, ਉੱਥੇ ਛੱਡ ਦਿਓ ਉਹਨਾਂ ਚੀਜ਼ਾਂ ਨੂੰ। ਕਿਹੜੀਆਂ ਚੀਜ਼ਾਂ ਨੂੰ ਕੈਚ ਕਰੋ, ਕਿਹੜੀਆਂ ਚੀਜ਼ਾਂ ਨੂੰ ਅਪਣਾਓ, ਚੰਗੀਆਂ ਚੀਜ਼ਾਂ ਨੂੰ ਅਪਣਾ ਲਓ, ਕਿਉਂਕਿ ਉਹ ਤੁਹਾਡੇ ਕੰਮ ਆਉਣਗੀਆਂ। ਮੈਂ ਸੇਮ ਚੀਜ਼ ਕੀਤੀ ਆ, ਦੋਨੋਂ ਚੰਗੀਆਂ ਚੀਜ਼ਾਂ ਦੀ ਜ਼ਿੰਦਗੀ 'ਚ ਅਪਣਾਈਆਂ, ਪਹਿਲਾ ਗੁਰਬਾਣੀ ਤੇ ਦੂਸਰਾ ਪੋਜ਼ਿਟਿਵਿਟੀ ਦੀ ਬੁੱਕਸ। ਦੋਨਾਂ ਨੇ ਮੇਰੀ ਜ਼ਿੰਦਗੀ ਦੇ ਵਿੱਚ ਅਹਿਮ ਰੋਲ ਨਿਭਾਇਆ। ਅਗਰ ਮੈਂ ਕਹਾਂ ਸੱਤਰ ਤੋਂ ਅੱਸੀ ਪਰਸੈਂਟ ਮੇਰੀ ਜ਼ਿੰਦਗੀ ਜਿਹੜੀ ਆ ਪਾਠ ਗੁਰੂ ਸਾਹਿਬ ਨੇ ਬਦਲੀ ਹੈ, ਗੁਰਬਾਣੀ ਨੇ ਬਦਲੀ ਹੈ। ਜਿਹੜੀ ਹਾਂ ਦੋ ਵੀਹ ਤੀਹ ਪਰਸੈਂਟ ਕਦੇ ਹੌਸਲਾ ਵਿੱਚ ਦੀ ਟੁੱਟਦਾ ਸੀ ਦਿਨ ਦੇ ਟਾਈਮ, ਹਨਾ, ਤਾਂ ਉਦੋਂ ਫਿਰ ਕਿਤਾਬ ਚੱਕ ਲੈਣੀ, ਪੜ੍ਹ ਲੈਣੀ ਆ, ਤਾਂ ਫਿਰ ਮੈਨੂੰ ਦੁਬਾਰਾ ਤੋਂ ਉਹ ਐਨਰਜੀ ਫੀਲ ਹੁੰਦੀ ਸੀ ਆਪਣੇ ਅੰਦਰ ਕਿ ਹਾਂ ਨਹੀਂ, ਮੈਂ ਸਭ ਕੁਝ ਕਰ ਸਕਦੀ ਹਾਂ, ਮੈਂ ਇਹੋ ਜਿਹਾ ਕੁਛ ਨਹੀਂ ਆ ਜੋ ਜ਼ਿੰਦਗੀ ਵਿੱਚ ਨਹੀਂ ਕਰ ਸਕਦੀ। ਸੋ ਇਸੇ ਤਰੀਕੇ ਨਾਲ ਮੈਂ ਆਪਣੀ ਜ਼ਿੰਦਗੀ ਨੂੰ ਇੱਕ ਸੇਧ ਦਿੱਤੀ, ਆਪਦੀ ਉਹਨਾਂ ਕਾਮਯਾਬੀ ਦੇ ਰਸਤਿਆਂ ਵੱਲ ਤੁਰੀ ਜਿੱਥੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਬਦਲਾਅ ਆਏ, ਬਹੁਤ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣੀ ਜ਼ਿੰਦਗੀ ਅੱਜ ਦੇ ਟਾਈਮ 'ਚ ਅਸੀਂ ਬਤੀਤ ਕਰ ਰਹੇ ਹਾਂ। ਤੇ ਸੋ ਉਮੀਦ ਕਰਦੇ ਹਾਂ ਰੱਬ ਤੁਹਾਡੀਆਂ ਵੀ ਖੁਸ਼ੀਆਂ ਮਤਲਬ ਹਮੇਸ਼ਾ ਬਣਾ ਕੇ ਰੱਖੇ, ਤੁਹਾਡੀਆਂ ਝੋਲੀਆਂ ਪਰਮਾਤਮਾ ਹਮੇਸ਼ਾ ਖੁਸ਼ੀਆਂ ਨਾਲ ਭਰਦੇ ਰਹਿਣ। ਸੋ ਇੱਦਾਂ ਦੀਆਂ ਹੋਰ ਵਧੀਆ ਵਧੀਆ ਆਪਣੀਆਂ ਵੀਡੀਓਜ਼ ਨੂੰ ਦੇਖਣ ਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਸੋ ਚਲੋ ਜੀ, ਹੁਣ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।